ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦਾ ਮੂਨ ਬੁਟੀਕ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਵਾਲੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਜੀ ਆਲ ਓਵਰ ਸੂਟ। 5 ਮੀਟਰ ਦੇ ਸੂਟ ਰਹਿਣਗੇ ਜੀ। ਰਾਮਟੈਕਸ ਬ੍ਰਾਂਡ ਦੇ ਸੂਟ ਹੋਣਗੇ ਸਾਰੇ। ਤੁਸੀਂ ਦੇਖ ਸਕਦੇ ਹੋ, ਫਸਟ ਇਸ ਦੇ ਵਿੱਚ ਹੈ ਜੀ, ਜੋਰਜੱਟ ਦੇ ਉੱਪਰ ਸੂਟ ਹੈ। ਬ੍ਰਾਂਡ ਰਾਮਟੈਕਸ ਹੈ ਜੀ। ਜੋਰਜੱਟ ਦਾ ਬੜਾ ਹੀ ਪਿਆਰਾ ਜਿਹਾ ਪ੍ਰਿੰਟ ਹੈ। ਆਲ ਓਵਰ ਸੂਟ ਹੈ ਜੀ ਇਹ। ਪ੍ਰਿੰਟ ਤੁਸੀਂ ਦੇਖ ਸਕਦੇ ਹੋ ਇਸਦਾ। ਇਹ ਵਾਲਾ ਡਿਜ਼ਾਈਨ ਜਿਹੜਾ ਹੈ ਜੀ, ਇਹ ਬੈਕ ਪੱਲੇ ਤੇ ਆ ਜਾਏਗਾ ਸੂਟ ਦੇ। ਇੱਧਰ ਇਹ ਫਰੰਟ ਪੱਲੇ ਤੇ ਆ ਜਾਏਗਾ ਜੀ। ਇਹ 5 ਮੀਟਰ ਸੂਟ ਹੈ ਜੀ। ਇਸ ਨੂੰ ਇੱਦਾਂ ਹੀ ਰਾਮਟੈਕਸ ਦਾ ਸੂਟ ਹੈ। ਤੇ ਆਹ ਜਿਹੜਾ ਡਿਜ਼ਾਈਨ ਹੈ ਜੀ, ਇਹ ਕੁੜਤੀ ਦੀਆਂ ਬਾਜੂ ਨੇ, ਬਾਜੂ ਤੇ ਆਹ ਬਾਜੂ ਦੀ ਮੂਹਰੀ ਤੇ ਆ ਜਾਏਗਾ। ਇਹ ਬਾਜੂ ਤੇ ਡਿਜ਼ਾਈਨ ਹੈਗਾ। ਬਾਜੂ ਦੀਆਂ ਮੂਹਰੀਆਂ ਜਿਹੜੀਆਂ ਨੇ ਜੀ, ਇਸ ਤਰ੍ਹਾਂ ਨਾਲ ਬਣਨਗੀਆਂ ਐਦਾਂ, ਤੁਸੀਂ ਦੇਖ ਸਕਦੇ ਹੋ। ਇਹ ਬਾਜੂ ਦਾ ਡਿਜ਼ਾਈਨ ਹੈ ਤੇ ਨਾਲ ਹੀ ਇਸਦੇ ਆਹ ਬੋਟਮ ਦਾ ਡਿਜ਼ਾਈਨ ਹੈ ਜੀ ਸਾਰਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹੜਾ ਸੂਟ ਹੈ ਬਣਿਆ ਹੋਇਆ। ਇਹ ਪੂਰਾ 5 ਮੀਟਰ ਸੂਟ ਹੈ ਜੀ। ਰਾਮਟੈਕਸ ਬ੍ਰਾਂਡ ਹੈ ਜੀ ਤੇ ਬਹੁਤ ਹੀ ਸੋਹਣਾ ਸੂਟ ਹੈ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਹੁਣ ਮੈਂ ਤੁਹਾਨੂੰ ਇਸ ਦਾ ਨੈਕਸਟ ਦਿਖਾ ਦਿੰਦੀ ਹਾਂ ਜੀ। ਨੈਕਸਟ ਹੈ ਜੀ, ਕੋਟਨ ਦਾ ਹੀ ਸੂਟ ਹੈ ਜੀ ਇਹ ਵਾਲਾ ਤੇ ਬ੍ਰਾਂਡ ਤੁਸੀਂ ਚੈੱਕ ਕਰ ਸਕਦੇ ਹੋ, ਰਾਮਟੈਕਸ ਹੈ। 5 ਮੀਟਰ ਜਿਹੜਾ ਇਸਦਾ ਸਟੱਫ ਰਹੇਗਾ ਜੀ। ਹੁਣ ਮੈਂ ਤੁਹਾਨੂੰ ਇਸ ਨੂੰ ਖੋਲ ਕੇ ਦਿਖਾ ਦਿੰਦੀ ਹਾਂ ਇੱਕ ਵਾਰੀ। ਇਹ ਜੀ ਇਸ ਦਾ ਪ੍ਰਿੰਟ ਹੈ। ਬਹੁਤ ਹੀ ਪਿਆਰਾ ਜਿਹੜਾ ਪ੍ਰਿੰਟ ਬਣਿਆ ਹੋਇਆ। ਤੁਸੀਂ ਮੈਚਿੰਗ ਕਰਕੇ ਲੈਣਾ ਚਾਹੁੰਦੇ ਹੋ, ਮੈਚਿੰਗ ਕਰਕੇ ਵੀ ਮਿਲ ਜਾਏਗਾ। ਆਲ ਓਵਰ ਲੈਣਾ ਚਾਹੁੰਦੇ ਹੋ ਤਾਂ 5 ਮੀਟਰ ਆਲ ਓਵਰ ਵੀ ਮਿਲ ਜਾਏਗਾ ਇਹ ਵਾਲਾ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਨੈਕਸਟ ਸੂਟ। ਨੈਕਸਟ ਪ੍ਰਿੰਟ ਹੈ ਜੀ ਬਲੈਕ ਦੇ ਉੱਪਰ ਮਸਟਰਡ ਔਰ ਰਸਟ ਕਲਰ ਦੇ ਫਲਾਵਰ ਬਣੇ ਹੋਏ ਨੇ। ਇਹ ਜਿਹੜਾ ਸੂਟ ਹੈ ਜੀ, ਇਹ ਵੀ 5 ਮੀਟਰ ਹੀ ਰਹੇਗਾ। ਬ੍ਰਾਂਡ ਜਿਹੜਾ ਜੀ ਉਹ ਤੁਸੀਂ ਦੇਖ ਸਕਦੇ ਹੋ, ਰਾਮਟੈਕਸ। 5 ਮੀਟਰ ਦਾ ਸੂਟ ਹੈ ਜੀ। ਮਸਲੀਨ ਦਾ ਜਿਹੜਾ ਸਟੱਫ ਹੈ, ਪੰਜ ਪ੍ਰਿੰਟ ਇਹ ਵਾਲਾ ਹੀ ਰਹੇਗਾ ਜੀ। 5 ਮੀਟਰ ਦਾ ਇਹ ਸੂਟ ਹੈ। ਜੇ ਤੁਹਾਨੂੰ ਇਹ ਸੂਟ ਪਸੰਦ ਨੇ ਜੀ, ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਤੇ ਆਪਣੇ ਸੂਟ ਜਿਹੜਾ ਬੁੱਕ ਕਰ ਸਕਦੇ ਹੋ। ਫਿਰ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।